ਪ੍ਰਭਾਰੀ ਸਹਿ ਪ੍ਰਭਾਰੀ ਦਲਵੀ ਸਾਹਿਬ ਵੀ ਆਏ ਹੈ। ਇੱਕ ਤਾਂ ਚੱਲ ਰਿਹਾ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਦੂਸਰਾ ਸਾਡਾ ਕਾਰਜਕ੍ਰਮ ਚੱਲ ਰਿਹਾ ਹੈ ਸੰਵਿਧਾਨ ਬਚਾਓ ਸਭਾਵਾਂ ਯਾਨੀ ਕਿ ਰੈਲੀਆਂ, ਤੀਸਰਾ ਹੁਣ ਜਿਹੜਾ ਸੰਗਠਨ ਰਾਹੁਲ ਜੀ ਨੇ ਕਿਹਾ ਕਿ ਥੱਲੇ ਤੱਕ ਸੰਗਠਨ ਨੂੰ ਮੁਕੰਮਲ ਤਰੀਕੇ ਨਾਲ ਕੰਪਲੀਟ ਕਰਨਾ ਹੈ, ਬੂਥ ਤੇ, ਮੰਡਲ ਤੇ, ਤੇ ਨਾਲ ਹੀ ਨਾਲ ਬਲਾਕ ਤੇ, ਤੇ ਜ਼ਿਲ੍ਹਿਆਂ ਤੇ। ਸੋ ਉਹਨੂੰ ਲੈ ਕੇ ਕੇਵਲ ਬਲਾਕ ਸੈਂਟਰਲ ਦੀ, ਇਸ ਤੋਂ ਪਹਿਲਾਂ ਖਰੜ ਦੀ ਅਸੀਂ ਸ਼ੁਰੂਆਤ ਕੀਤੀ ਹੈ। ਅਗਲੇ 2-3 ਦਿਨਾਂ 'ਚ ਅਸੀਂ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਇਹ ਮੀਟਿੰਗ ਸਥਾਪਿਤ 117 ਦੇ 17 ਜਿਹੜੇ ਬਲਾਕਸ ਨੇ ਸਾਡੇ, ਯਾਨੀ ਕਿ ਹਲਕੇ ਨੇ, ਉਹਨਾਂ ਦੇ ਬਲਾਕਸ ਦੀਆਂ ਮੀਟਿੰਗ ਕਰਨੀ ਹੈ। ਸੋ ਅੱਜ ਕਈ ਕਾਰਜਕ੍ਰਮ ਹੋਰ ਵੀ ਹੈਗੇ ਨੇ ਜਿਹਦੇ 'ਚ ਮੈਂ ਤੇ ਡਲਵੀ ਸਾਹਿਬ ਨੇ ਸ਼ਮੂਲੀਅਤ ਕਰਨੀ ਹੈ, CLP ਸਾਹਿਬ ਵੀ ਸ਼ਾਇਦ ਆਉਣ, ਤੇ ਇਸ ਸੰਗਠਨ ਦੇ ਮੁਤਲਕ ਅਸੀਂ ਅੱਜ ਇੱਥੇ ਮੀਟਿੰਗ ਤੇ ਬੈਠਕ ਰੱਖੀ ਹੈ ਕਿ ਆਉਣ ਵਾਲੇ ਸਮੇਂ 'ਚ ਕਿਸ ਪ੍ਰਕਾਰ ਹੋਰ ਤਰੀਕੇ ਦੇ ਨਾਲ ਮਜ਼ਬੂਤ ਗਰਾਊਂਡ ਲੈਵਲ ਤੇ ਅਸੀਂ ਕਾਂਗਰਸ ਪਾਰਟੀ ਨੂੰ ਤੇ ਸੰਗਠਨ ਨੂੰ ਮਜ਼ਬੂਤ ਕਰਨਾ ਹੈ। ਸੋ ਇਸ ਕਰਕੇ ਅੱਜ ਸੈਂਟਰਲ ਹਲਕੇ ਦੀ ਵਿਕਾਸ ਸੋਨੀ ਜੀ ਦੀ ਅਗਵਾਈ ਦੇ ਵਿੱਚ ਅੱਜ ਇਹ ਮੀਟਿੰਗ ਰੱਖੀ ਹੈ, ਜਿੱਥੇ ਹਰਪ੍ਰਤਾਪ ਅਜਨਾਲਾ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤੇ ਉਹਨਾਂ ਨੇ ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ।
ਪ੍ਰਧਾਨ ਜੀ, ਧਾਲੀਵਾਲ ਨੂੰ ਲਾਂਭੇ ਕਰ ਦਿੱਤਾ ਗਿਆ ਆਮ ਆਦਮੀ ਪਾਰਟੀ ਤੋਂ। ਤੁਹਾਡੇ ਵੱਲੋਂ ਵੀ ਕਈ ਵਾਰ ਜਿਵੇਂ ਮੇਅਰ ਦੇ ਜਿਹੜੇ ਇਲੈਕਸ਼ਨ ਨੇ ਤੇ ਜਿਸ ਤਰ੍ਹਾਂ ਨਾਲ ਕੀਤੇ ਗਏ, ਤੁਹਾਡੇ ਵੱਲੋਂ ਹਮੇਸ਼ਾ ਹਮਲਾ ਕੀਤਾ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਧੱਕੇਸ਼ਾਹੀ ਜਿਹੜੀ ਹੈ ਇੱਕ ਮੰਤਰੀ ਵੱਲੋਂ ਕੀਤੀ ਗਈ ਸੀ, ਉਹਨਾਂ ਨੂੰ ਲਾਂਭੇ ਕੀਤਾ ਗਿਆ, ਕਿਸ ਸਮਝਦੇ ਹੋ?
ਦੇਖੋ, ਧੱਕੇਸ਼ਾਹੀ ਕੇਵਲ ਅੰਮ੍ਰਿਤਸਰ 'ਚ ਨਹੀਂ ਹੋਈ, ਮੇਅਰ ਤਾਂ ਸਾਡਾ ਕਾਂਗਰਸ ਦਾ ਬਣ ਰਿਹਾ ਸੀ, ਪੂਰੇ ਪੰਜਾਬ ਦੇ ਵਿੱਚ, ਫਗਵਾੜਾ ਦੇ ਵਿੱਚ ਵੀ ਇਦਾਂ ਹੀ ਹੋਇਆ ਸਾਡੇ ਨਾਲ। ਅਸੀਂ ਪਟਿਆਲਾ 'ਚ ਵੀ ਅਸੀਂ ਮੇਅਰ ਬਣਾਉਣਾ ਸੀ, ਉੱਥੇ ਧੱਕੇ ਨਾਲ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਸਾਰਾ ਲੁੱਟਿਆ ਗਿਆ ਇਲੈਕਸ਼ਨ, ਤੇ ਇਸੇ ਤਰ੍ਹਾਂ ਹੀ ਧੱਕੇ ਨਾਲ ਜਲੰਧਰ ਦੇ ਵਿੱਚ ਬੰਦਿਆਂ ਨੂੰ ਛੇਤੀ ਛੇਤੀ, ਸੋ ਹਰ ਜਗ੍ਹਾ ਧੱਕੇਸ਼ਾਹੀ ਹੋਈ ਹੈ। ਉਹ ਧਾਲੀਵਾਲ ਸਾਹਿਬ ਨੇ ਕੀਤੀ, ਉਹ ਆਮ ਆਦਮੀ ਪਾਰਟੀ ਸਾਹਿਬ ਦੇ ਮੁੱਖ ਮੰਤਰੀ ਸਾਹਿਬ ਨੇ ਕੀਤੀ, ਪਾਰਟੀ ਨੇ ਕੀਤੀ, ਉਹ ਪੁਲਿਸ ਨੇ ਕੀਤੀ ਹੈ। ਤੁਹਾਨੂੰ ਪਤਾ ਹੈ ਕਿਸੇ ਨੂੰ ਲਾਂਭੇ ਕਰਤਾ ਨਹੀਂ ਕਰਤਾ, ਉਹਨਾਂ ਦੀ ਆਪਣੀ ਪਾਰਟੀ ਦਾ ਨਿੱਜੀ ਸਿਸਟਮ ਹੈ। ਮੈਂ ਤਾਂ ਹਰ ਵਿਅਕਤੀ ਨੂੰ ਇਹ ਕਹਿਣਾ ਚਾਹੁੰਦਾ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਆਮ ਆਦਮੀ ਪਾਰਟੀ, ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਹੈ। ਜਿਹੜੇ ਵਿਅਕਤੀ ਆਪਣੀਆਂ ਪੋਜੀਸ਼ਨਸ ਦਾ ਗਲਤ ਇਸਤੇਮਾਲ ਜਾਂ ਨਜਾਇਜ਼ ਇਸਤੇਮਾਲ ਨਹੀਂ ਕਰਦੇ, ਉਹ ਕਿਸੇ ਅਹੁਦੇ ਤੇ ਰਹਿਣ ਚਾਹੇ ਨਾ ਰਹਿਣ, ਉਹਨਾਂ ਦੀ ਲੋਕਾਂ ਦੇ ਵਿੱਚ ਛਵੀ ਹਮੇਸ਼ਾ ਬਣੀ ਰਹਿੰਦੀ ਹੈ। ਤੇ ਜਦੋਂ ਤੁਸੀਂ ਆਪਦੇ ਕੁਰਸੀ ਦਾ ਗਲਤ ਫਾਇਦਾ ਲੈ ਕੇ ਜਾਇਜ਼ ਨਜਾਇਜ਼ ਕੰਮ ਕਰਦੇ ਹੋ, ਧੱਕਾ ਕਰਦੇ ਹੋ, ਫਿਰ ਲੋਕ ਇਹ ਮਹਿਸੂਸ ਕਰਦੇ ਵੀ ਚੰਗਾ ਹੋ ਗਿਆ, ਵਧੀਆ ਹੋ ਗਿਆ। ਸੋ ਸਾਨੂੰ ਕੁਰਸੀ ਤੇ ਬੈਠ ਕੇ ਇਹ ਮਹਿਸੂਸ ਕਰਾਉਣਾ ਚਾਹੀਦਾ ਹੈ ਕਿ ਜਦੋਂ ਉਸ ਕੁਰਸੀ ਨੂੰ ਛੱਡ ਕੇ ਜਾਈਏ, ਲੋਕ ਕਹਿਣ ਯਾਰ ਉਹਦੇ ਨਾਲ ਦਾ ਬੰਦਾ ਨਹੀਂ ਸੀ।
ਕੁੰਵਰ ਵਿਜੇ ਪ੍ਰਤਾਪ ਉਹ ਹਮੇਸ਼ਾ ਸਰਕਾਰ ਦੀ ਗਲਤ ਨੀਤੀਆਂ ਤੇ ਬੋਲਦੇ ਸੀ, ਉਹਨਾਂ ਨੂੰ ਵੀ ਪਾਰਟੀ ਚੋਂ ਕਿਹੜੇ ਪਾਸੇ ਜਾ ਰਹੀ ਹੈ ਪਾਰਟੀ?
ਲੇਕਿਨ ਕੁੰਵਰ ਵਿਜੇ ਪ੍ਰਤਾਪ ਸਿੰਘ
ਜੇ ਕੋਈ ਕੰਮ ਕਰਦਾ ਨਹੀਂ, ਜੇ ਨਹੀਂ ਕਰਦਾ ਨਹੀਂ,
ਦੇਖੋ, ਮੈਂ ਫੇਰ ਕੁੰਵਰ ਵਿਜੇ, ਮੈਂ ਆਪਣੀ ਪਾਰਟੀ ਬਾਰੇ ਦੱਸ ਸਕਦਾ, ਮੈਂ ਦੂਸਰੇ ਵਿਅਕਤੀ ਨੋ, ਉਹ ਸੁਖਪਾਲ ਜੀ ਦਾ ਆਪਣਾ ਨਿੱਜੀ ਦੌਰਾ ਹੋਏਗਾ।
ਕਿਉਂਕਿ ਕੱਲ ਸੁਖਪਾਲ ਖਹਿਰਾ ਮਿਲ ਕੇ ਗਏ।
ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕੋਈ ਜਾਇਜ਼ ਹੈ ਜਾਂ ਕੋਈ ਨਜਾਇਜ਼ ਹੈ। ਕੁੰਵਰ ਵਿਜੇ ਪ੍ਰਤਾਪ ਜੀ ਨੇ ਆਪਣੀ ਮਰਜ਼ੀ ਨਾਲ ਆਮ ਆਦਮੀ ਪਾਰਟੀ 'ਚ ਜਾਣ ਦਾ ਫੈਸਲਾ ਲਿਆ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਉਦੋਂ ਕਾਂਗਰਸ 'ਚ ਵੀ ਆ ਸਕਦੇ ਸਨ। ਇਹ ਆਪਣੇ ਨਿੱਜੀ ਫੈਸਲੇ ਹਨ। ਕਈ ਵਾਰੀ ਨਿੱਜੀ ਫੈਸਲੇ ਜਿਹੜੇ ਗਲਤ ਹੋ ਜਾਂਦੇ ਹੈ, ਕਈ ਵਾਰੀ ਨਿੱਜੀ ਫੈਸਲੇ ਲਏ ਸਹੀ ਹੋ ਜਾਂਦੇ ਹੈ। ਬਟ ਮੈਂ ਇਹੀ ਕਹਿਣਾ ਚਾਹਾਂਗਾ ਰਾਜਨੀਤਿਕ ਲੋਕਾਂ ਨੂੰ ਕਿ ਜਿਹੜਾ ਵਿਅਕਤੀ ਸਮੇਂ ਤੇ ਸਥਾਨ ਤੇ ਕਿਹੜੇ ਸਮੇਂ ਕੀ ਗੱਲ ਕਰਨੀ ਤੇ ਕਿਹੜੇ ਸਥਾਨ ਤੇ ਕੀ ਗੱਲ ਕਰਨੀ, ਕਿਹੜੀ ਸਮੇਂ ਕੀ ਹਿੱਟ ਕਰਨਾ, ਅਗਰ ਇਹ ਸਮਝ ਜਾਏਗਾ, ਉਹ ਚੰਗਾ ਰਾਜਨੇਤਾ ਔਰ ਇੱਕ ਪੋਲੀਟੀਸ਼ੀਅਨ ਹੋ ਸਕਦਾ ਹੈ, ਬੀ it anybody. ਸੋ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਹੜੇ ਲੀਡਰ ਸਨ, ਘਾਗ ਲੀਡਰ ਸਨ, ਜਿਨ੍ਹਾਂ ਨੇ ਕਈ ਕਈ ਸਾਲ ਇਸ ਪੰਜਾਬ 'ਚ ਆਪਣੀ ਪੈਂਠ ਬਣਾ ਕੇ ਰੱਖੀ, ਉਹ ਸਮੇਂ ਸੀਮਾ ਦੇਖ ਕੇ ਆਪਣੇ ਮੂੰਹ ਦੇ ਵਿੱਚ ਗੱਲ ਕਰਦੇ ਸਨ। ਅੱਜ ਕੱਲ੍ਹ ਤਾਂ ਫਿਰ ਸਾਰਾ ਕੰਮ ਠੀਕ ਹੀ ਹੈ।
ਲੇਕਿਨ ਜੋ
ਪਰ ਪਾਰਟੀ ਦੇ ਵਿੱਚ ਜਿਹੜੀ ਕਿਹਾ ਜਾਂਦਾ ਕਿ ਦੋ ਫਾੜ ਹੈ ਪਾਰਟੀ, ਅੱਜ ਦੀ ਜੇ ਗੱਲ ਕੀਤੀ ਜਾਵੇ, ਅੱਜ ਵੀ ਇੱਕ ਰੈਲੀ ਸੀ ਅੱਜ ਰੈਲੀ ਕੈਂਸਲ ਹੋਈ ਹੈ ਕੁਝ।
ਕਿਹਾ ਜਾ ਰਿਹਾ ਕਿ ਪੰਜ ਪੰਜ ਮੁੱਖ ਮੰਤਰੀ ਕਹਿੰਦੇ ਤੁਹਾਡੇ ਚਿਹਰੇ ਹੈ ਜੀ ਇੱਥੇ ਕਾਂਗਰਸ ਦੇ।
ਇਹ ਪਾਰਟੀ ਦੇ ਵਿੱਚ ਜਿਹੜੀ ਫੁੱਟ ਦੀ ਗੱਲ ਹੈ, ਇਹ ਤੁਸੀਂ ਕਹਿੰਦੇ ਹੋ ਮੀਡੀਆ ਵਾਲੇ,
ਨਹੀਂ, ਆਮ ਆਦਮੀ ਪਾਰਟੀ ਵੀ ਕਹਿੰਦੀ ਹੈ ਜੀ।
ਜਾਂ ਇਹ ਆਮ ਆਦਮੀ, ਯਾਰ ਆਮ ਆਦਮੀ ਪਾਰਟੀ ਨੇ ਤਾਂ ਕਹਿਣਾ ਹੀ ਕਹਿਣਾ, ਜਾਂ ਆਮ ਆਦਮੀ ਪਾਰਟੀ ਕੁਝ ਚੈਨਲਾਂ ਤੋਂ ਇਹ ਕਹਾਉਂਦੀ ਹੈ ਕਿ ਇਹ ਫੁੱਟ ਹੈ, ਫੁੱਟ ਹੈ, ਕਹੋ ਫੁੱਟ ਹੈ, ਕਿਉਂਕਿ ਪੈਕੇਜ ਅੱਛੇ ਹੈ। ਵੱਡੇ ਚੈਨਲਸ ਦੀ ਗੱਲ ਕਰਦਾ ਮੈਂ, ਛੋਟੇ ਤੁਹਾਡੇ ਗੁੱਸੇ ਨਾ ਹੋਇਓ। ਲੇਕਿਨ ਫੁੱਟ ਕਿੱਥੇ ਹੈ? ਕਾਂਗਰਸ ਪਾਰਟੀ ਪੰਜਾਬ ਦੇ ਇਸ਼ੂਜ਼ ਤੇ ਦਲਵੀ ਸਾਹਿਬ, ਪੰਜਾਬ ਕੇ ਮੁੱਦੋਂ ਪਰ, ਪੰਜਾਬ ਦੇ ਲੋਕਾਂ ਦੇ ਲਈ ਤੇ ਪੰਜਾਬੀਅਤ ਵਾਸਤੇ ਅਸੀਂ ਸਾਰੇ ਆਪਣੇ ਇੰਟਰਸਟ ਛੱਡ ਕੇ ਇਕੱਠੇ ਹਾਂ। ਔਰ ਕਾਂਗਰਸ ਪਾਰਟੀ ਦਾ ਰਾਜ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਬਣ ਜਾ ਰਿਹਾ। ਮਤ ਸਮਝੋ ਤੁਸੀਂ ਕੋਈ ਬਾਈ ਇਲੈਕਸ਼ਨ ਜਿੱਤ ਗਏ ਹੋ ਤਾਂ ਤੁਹਾਡਾ ਰਾਜ ਆ ਜਾਏਗਾ।
ਬਸ 11 ਤਰਨ
ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ, ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ, ਲੇਕਿਨ ਜਨਰਲ ਇਲੈਕਸ਼ਨ ਪਾਰਲੀਮੈਂਟ ਦੇ ਨੇ 7 ਸੀਟਾਂ ਜਿਤਾ ਕੇ ਇਹ ਗੱਲ ਦੱਸਦੀ ਸੀ ਕਿ ਕਾਂਗਰਸ ਪਾਰਟੀ 2027 ਦੇ ਵਿੱਚ ਵੱਡੇ ਮਜ਼ਬੂਤੀ ਦੇ ਨਾਲ ਪੰਜਾਬ 'ਚ ਸਰਕਾਰ ਬਣਾਏਗੀ।
ਬਾਈ ਇਲੈਕਸ਼ਨ ਆ ਰਹੀ ਜੀ ਕਿ ਤਰਨ ਤਾਰਨ ਦੀ ਇਲੈਕਸ਼ਨ ਜਿੱਦਾਂ ਦੇਖਦੇ ਹੋ ਜੀ, ਤਰਨ ਤਾਰਨ ਚ ਕੈਂਡੀਡੇਟ।
ਦਲਵੀ ਸਾਹਿਬ।